ਕਾਰਾਂ ਦੀਆਂ ਰੇਸਾਂ ਨੇ ਪਾਤਾ ਖਿਲਾਰਾ, ਸੜਕ ਤੇ ਲੱਗ ਗਈ ਲੋਕਾਂ ਦੀ ਭੀੜ। ਹਾਦਸੇ ਦੀਆਂ ਤਸਵੀਰਾਂ ਦੇਖ ਕੰਬੇਗੀ ਰੂਹ। ਜੀ ਹਾਂ, ਭਿਆਨਕ ਸੜਕੀ ਹਾਦਸੇ ਦੀਆਂ ਤਸਵੀਰਾਂ ਪੰਜਾਬ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿ ਉਸ ਵੇਲੇ ਤਣਾਅਪੂਰਨ ਮਾਹੌਲ ਹੋ ਗਿਆ ਜਦੋਂ ਦੋ ਕਾਰਾਂ ਵੱਲੋਂ ਇੱਕ ਦੂਸਰੇ ਦੇ ਨਾਲ ਰੇਸ ਲਗਾਈ ਜਾ ਰਹੀ ਸੀ ਤੇ ਇਸ ਰੇਸਬਾਜ਼ੀ ਦੇ ਵਿੱਚ ਇੱਕ ਆਟੋ ਅਤੇ ਇੱਕ ਐਕਟਿਵਾ ਤੇ ਆਟੋ ਸਵਾਰ ਨੂੰ ਟੱਕਰ ਮਾਰ ਦਿੱਤੀ ਗਈ ਹੈ ਤੇ ਹਾਦਸੇ ਦੀਆਂ ਰੂਹ ਕੰਬਾਊ ਤਸਵੀਰਾਂ ਤੁਹਾਡੇ ਸਾਹਮਣੇ ਨੇ। ਵੀਡੀਓ 'ਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਐਕਟਿਵਾ ਬੁਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ ਤੇ ਉਸ ਦੇ ਪਰਖੱਚੇ ਉੱਡ ਗਏ ਨੇ। ਉੱਥੇ ਹੀ ਦੂਜੇ ਪਾਸੇ ਇੱਕ ਨੀਲੇ ਰੰਗ ਦੀ ਤੁਹਾਨੂੰ ਆਟੋ ਵੀ ਨਜ਼ਰ ਆ ਰਹੀ ਹੋਵੇਗੀ। ਦਰਅਸਲ ਇਹ ਆਟੋ ਵੀ ਇਹਨਾਂ ਰੇਸਾਂ ਲਾਉਣ ਵਾਲੀਆਂ ਕਾਰਾਂ ਦੀ ਚਪੇਟ ਦੇ ਵਿੱਚ ਆਇਆ। ਉੱਥੇ ਹੀ ਇਸ ਭਿਆਨਕ ਹਾਦਸੇ ਦੇ ਵਿੱਚ ਐਕਟਿਵਾ ਸਵਾਰ ਅਤੇ ਆਟੋ ਚਾਲਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਕਿ ਮੌਕੇ ਤੇ ਰਾਹਗੀਰਾਂ ਦੀ ਮਦਦ ਦੇ ਨਾਲ ਨਜ਼ਦੀਕੀ ਹਸਪਤਾਲ ਪਹੁੰਚਾਇਆ ਗਿਆ।
ਕੀ ਹੈ
ਰੀਜਨ ਜਸਟ ਆਈ ਆ ਤੇ ਟੈਂਪੂ ਤੇ ਕਹਿੰਦੇ ਰੇਸਾਂ ਰੂਸਾਂ ਲੱਗੀ ਦੀਆਂ ਸੀ ਕਾਰ ਦੀਆਂ ਤੇ ਆਪਸ ਵਿੱਚ ਲੰਘਣ ਦੀ ਤੇਜ਼ ਰਫ਼ਤਾਰ ਨਾਲ, ਤੇ ਗੱਡੀ ਜਿਹੜੀ ਆ ਸਵਿਫਟ ਆ, ਉਹ ਟੈਂਪੂ 'ਚ ਵੱਜ ਗਈ ਤੇ ਟੈਂਪੂ ਵਾਲੇ ਨੂੰ ਹਸਪਤਾਲ ਦਾਖਲ ਕਰਾਇਆ ਵਾ, ਉਹ ਲੈ ਚੱਲ ਗਿਆ ਵਾ ਤੇ ਬਾਕੀ ਜੋ ਹੁੰਦਾ ਵੇਖਾਂਗੇ ਬਾਜੀ ਇਹਦੀ ਗਲਤੀ।
ਜੀ। ਸਰ, ਇਹ ਜਿਹੜੇ ਬੰਦੇ ਦੇ ਦੋਸ਼ੀ ਆ, ਕਹਿੰਦੇ ਦੋ ਗੱਡੀਆਂ ਜਿਹੜੀਆਂ ਸੀਗੀਆਂ ਉਹ ਆਪਸ 'ਚ ਕਰ ਰਹੀਆਂ ਸੀਗੀਆਂ।
ਹਾਂਜੀ, ਦੱਸਣ ਦੇ ਮੁਤਾਬਕ ਹੀ ਆ ਜੀ, ਬਾਕੀ ਹੁਣ ਸੀਸੀਟੀਵੀ ਕੈਮਰੇ ਵੇਖਾਂ ਕੀ ਹੋਇਆ ਕੀ ਨਹੀਂ ਹੋਇਆ।
ਦੱਸ ਦਈਏ ਕਿ ਭਿਆਨਕ ਸੜਕੀ ਹਾਦਸਾ ਅੰਮ੍ਰਿਤਸਰ ਦੇ ਛੇਹਰਟਾ ਨਜ਼ਦੀਕ ਦੇਰ ਰਾਤ ਵਾਪਰਿਆ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੀ ਜਾਂਚ ਪੜਤਾਲ ਤੋਂ ਬਾਅਦ ਕੀ ਕਾਰਵਾਈ ਕੀਤੀ ਜਾਂਦੀ ਹੈ। jagbani ਟੀਵੀ ਦੇ ਲਈ ਅੰਮ੍ਰਿਤਸਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।